ਪਿੰਡ ਭੈਰੋਵਾਲ ਅੱਜ ਰੌਣਕਾਂ ਨਾਲ ਭਰਿਆ ਹੋਇਆ ਸੀ। ਹਰ ਇੱਕ ਗਲੀ ਵਿੱਚ ਰੰਗੀਨ ਝੰਡੀਆਂ ਲਟਕ ਰਹੀਆਂ ਸਨ। ਢੋਲ ਦੀ ਥਾਪ ਦੂਰ-ਦੂਰ ਤੱਕ ਸੁਣਾਈ ਦੇ ਰਹੀ ਸੀ। ਪਰ ਇਸ ਰੌਣਕ ਦੇ ਹੇਠਾਂ ਕਿਤੇ ਨਾ ਕਿਤੇ ਇੱਕ ਅਜਿਹਾ ਭਾਰ ਸੀ, ਜੋ ਸਿਰਫ਼ ਕੁਝ ਦਿਲਾਂ ਦੇ ਵਿੱਚ ਹੀ ਮਹਿਸੂਸ ਕੀਤਾ ਜਾ ਸਕਦਾ ਸੀ। ਹਰਜੀਤ ਸਿੰਘ ਦਾ ਵਿਆਹ ਸੀ। ਹਰਜੀਤ, ਪਿੰਡ ਦਾ ਉਹ ਮੁੰਡਾ, ਛੋਟੀ ਉਮਰ ਵਿੱਚ ਹੀ ਜਿਸ ਦਾ ਪਿਓ ਵਿਛੜ ਗਿਆ ਸੀ। ਬਲਵਿੰਦਰ ਸਿੰਘ, ਉਸ ਦਾ ਪਿਓ, 5 ਸਾਲ ਪਹਿਲਾਂ ਅਚਾਨਕ ਦਿਲ ਦੇ ਦੌਰੇ ਨਾਲ ਮਰ ਗਿਆ ਸੀ। ਉਹ ਦਿਨ ਅਜੇ ਵੀ ਹਰਜੀਤ ਦੀ ਯਾਦ ਵਿੱਚ ਜਿਉਂਦਾ ਸੀ, ਜਦੋਂ ਪਿਓ ਸਵੇਰੇ ਖੇਤ ਗਿਆ ਸੀ ਤੇ ਸ਼ਾਮ ਨੂੰ ਘਰ ਨਹੀਂ ਸੀ ਪਰਤਿਆ। ਉਸ ਦਿਨ ਤੋਂ ਬਾਅਦ ਘਰ ਦੀ ਹਰ ਇੱਕ ਕੰਧ ਨੇ ਹਰਪ੍ਰੀਤ ਕੌਰ ਦੀ ਹਿੰਮਤ ਵੇਖੀ ਸੀ। ਹਰਪ੍ਰੀਤ ਕੌਰ, ਇੱਕ ਮਾਂ, ਇੱਕ ਵਿਧਵਾ, ਇੱਕ ਔਰਤ, ਜਿਸ ਨੇ ਆਪਣੀ ਜਵਾਨੀ, ਆਪਣੇ ਸੁਪਨੇ, ਆਪਣੀ ਥਕਾਵਟ, ਸਭ ਕੁਝ ਇੱਕ ਹੀ ਇਨਸਾਨ ਲਈ ਵਾਰ ਦਿੱਤਾ ਸੀ। ਉਹ ਸੀ ਉਸ ਦਾ ਆਪਣਾ ਪੁੱਤਰ। ਉਸ ਨੇ ਕਦੇ ਹਰਜੀਤ ਨੂੰ ਇਹ ਮਹਿਸੂਸ ਨਹੀਂ ਸੀ ਹੋਣ ਦਿੱਤਾ ਕਿ ਉਹ ਬਿਨਾਂ ਪਿਓ ਦੇ ਹੈ। ਉਹ ਖੁਦ ਖੇਤਾਂ ਦੇ ਚੱਕਰ ਲਾਉਂਦੀ, ਪਟਵਾਰੀ ਨਾਲ ਗੱਲ ਕਰਦੀ, ਕਰਜ਼ੇ ਸੰਭਾਲਦੀ ਤੇ ਰਾਤ ਨੂੰ ਆਪਣੇ ਪੁੱਤ ਦੇ ਸਿਰ 'ਤੇ ਹੱਥ ਫੇਰ ਕੇ ਕਹਿੰਦੀ, "ਮੇਰਾ ਪੁੱਤ ਰਾਜਾ ਏ, ਕਿਸੇ ਚੀਜ਼ ਦੀ ਕਮੀ ਨਹੀਂ ਸੀ ਹੋਣ ਦੇਵਾਂਗੀ।" ਅੱਜ ਉਹੀ ਪੁੱਤ ਵਿਆਹ ਰਿਹਾ ਸੀ। ਵਿਆਹ ਦੀ ਸਵੇਰ ਸਵੇਰ ਦੇ 4 ਵਜੇ ਸਨ। ਪਿੰਡ ਅਜੇ ਸੁੱਤਾ ਪਿਆ ਸੀ, ਪਰ ਹਰਪ੍ਰੀਤ ਕੌਰ ਜਾਗ ਚੁੱਕੀ ਸੀ। ਉਸ ਨੇ ਠੰਡੇ ਪਾਣੀ ਨਾਲ ਨਹਾ ਕੇ ਸਾਫ਼-ਸੁਥਰੇ ਕੱਪੜੇ ਪਾਏ। ਉਸ ਦੇ ਵਾਲਾਂ ਵਿੱਚ ਕੁਝ ਚਾਂਦੀ ਵਰਗੇ ਰੇਸ਼ੇ ਆ ਚੁੱਕੇ ਸਨ, ਪਰ ਚਿਹਰੇ 'ਤੇ ਇੱਕ ਅਜੀਬ ਜਿਹਾ ਸਬਰ ਸੀ। ਉਸ ਨੇ ਗੁਰਬਾਣੀ ਦਾ ਪਾਠ ਕੀਤਾ। ਹਰ ਅੱਖਰ ਦੇ ਨਾਲ ਉਸ ਦੀ ਆਤਮਾ ਹੌਲੀ-ਹੌਲੀ ਭਾਰੀ ਹੋ ਰਹੀ ਸੀ। ਅੱਜ ਉਹ ਖੁਸ਼ ਵੀ ਸੀ ਤੇ ਡਰੀ ਹੋਈ ਵੀ। ਉਸ ਨੇ ਅੰਦਰ ਹੀ ਅੰਦਰ ਆਪਣੇ ਪਤੀ ਨਾਲ ਗੱਲਾਂ ਕੀਤੀਆਂ। "ਬਲਵਿੰਦਰਾ, ਅੱਜ ਤੇਰਾ ਪੁੱਤ ਵਿਆਹ ਰਹੀ ਆਂ। ਦੇਖਿਓ, ਮੈਂ ਤੇਰੇ ਫ਼ਰਜ਼ ਪੂਰਾ ਕਰ ਦਿੱਤਾ। ਹੁਣ ਜੇ ਮੇਰਾ ਸਾਹ ਵੀ ਰੁਕ ਜਾਵੇ ਤਾਂ ਮੈਨੂੰ ਕੋਈ ਗਿਲਾ ਨਹੀਂ ਹੋਵੇਗਾ।" ਉਹ ਉੱਠੀ, ਰਸੋਈ ਵੱਲ ਗਈ, ਚੁੱਲ੍ਹਾ ਬਾਲਿਆ, ਦਾਲ, ਸਬਜ਼ੀ, ਚਾਹ, ਹਰ ਚੀਜ਼ ਆਪ ਦੇਖੀ। ਰਿਸ਼ਤੇਦਾਰਾਂ ਦਾ ਆਉਣਾ-ਜਾਣਾ ਲੱਗ ਗਿਆ। ਪਰ ਸਵੇਰ ਦੇ ਕਰੀਬ 7 ਵੱਜਦੇ-ਵੱਜਦੇ ਉਸ ਦੇ ਸਿਰ ਦੀ ਅਜੀਬ ਜਿਹਾ ਦਰਦ ਉੱਠਣ ਲੱਗਾ। ਉਸ ਦੇ ਸਰੀਰ ਵਿੱਚ ਅਜੀਬ ਜਿਹਾ ਦਰਦ ਉੱਠਣ ਲੱਗਾ। ਉਸ ਨੇ ਛਾਤੀ 'ਤੇ ਹੱਥ ਰੱਖਿਆ। ਸ਼ਾਇਦ ਥਕਾਵਟ ਹੈ, ਉਸ ਨੇ ਆਪਣੇ ਆਪ ਨੂੰ ਸਮਝਾਇਆ। ਉਹ ਅੰਦਰਲੇ ਕਮਰੇ ਵਿੱਚ ਗਈ। ਖੱਟ ਦੇ ਕੋਲ ਬੈਠੀ। ਸਾਹ ਭਾਰੀ ਹੋਣ ਲੱਗਾ, ਅੱਖਾਂ ਅੱਧ ਮੁੰਦੀਆਂ ਹੋ ਗਈਆਂ। ਕਿਸੇ ਨੂੰ ਨਹੀਂ ਪਤਾ ਲੱਗਿਆ ਕਿ ਇੱਕ ਮਾਂ, ਜੋ ਸਾਰੀ ਜ਼ਿੰਦਗੀ ਦੂਜਿਆਂ ਲਈ ਜਿਉਂਦੀ ਰਹੀ, ਅੱਜ ਚੁੱਪਚਾਪ ਆਪਣੇ ਰੱਬ ਕੋਲ ਚਲੀ ਗਈ ਹੈ।
ਜਦੋਂ ਰਜਨੀ, ਹਰਪ੍ਰੀਤ ਦੀ ਛੋਟੀ ਭੈਣ, ਚਾਹ ਲੈ ਕੇ ਕਮਰੇ ਵਿੱਚ ਗਈ ਤਾਂ ਉਸ ਦੇ ਹੱਥੋਂ ਕੱਪ ਛੁੱਟ ਗਿਆ। "ਉੱਠੋ, ਉੱਠੋ," ਉਹ ਬੋਲਦੀ ਰਹੀ, ਪਰ ਹਰਪ੍ਰੀਤ ਕੌਰ ਕਦੇ ਨਹੀਂ ਉੱਠਣੀ ਸੀ। ਘਰ ਵਿੱਚ ਰੋਣ ਦੀ ਆਵਾਜ਼ ਫੈਲਣ ਹੀ ਲੱਗੀ ਸੀ ਕਿ ਤਾਇਆ ਸੁਖਦੇਵ ਸਿੰਘ ਨੇ ਸਖ਼ਤ ਆਵਾਜ਼ ਵਿੱਚ ਕਿਹਾ, "ਚੁੱਪ! ਕਿਸੇ ਨੇ ਮੁੰਡੇ ਨੂੰ ਕੁਝ ਨਹੀਂ ਦੱਸਣਾ।" ਰਜਨੀ ਚੀਖ ਪਈ, "ਪਰ ਉਹ ਉਸਦੀ ਮਾਂ ਸੀ।" ਸੁਖਦੇਵ ਸਿੰਘ ਦੀਆਂ ਅੱਖਾਂ ਭਰ ਆਈਆਂ, "ਮੈਨੂੰ ਪਤਾ ਏ, ਪਰ ਜੇ ਉਹ ਜ਼ਿੰਦਾ ਹੁੰਦੀ ਤਾਂ ਇਹੀ ਕਹਿੰਦੀ, ਮੇਰੇ ਪੁੱਤ ਦਾ ਵਿਆਹ ਨਹੀਂ ਰੁਕਣਾ ਚਾਹੀਦਾ।" ਇੱਕ ਮਾਂ ਦੀ ਲਾਸ਼ ਨੂੰ ਦੂਜੇ ਕਮਰੇ ਵਿੱਚ ਰੱਖ ਦਿੱਤਾ ਗਿਆ। ਦਰਵਾਜ਼ਾ ਬੰਦ ਕਰ ਦਿੱਤਾ ਗਿਆ, ਪਰ ਉਸ ਕਮਰੇ ਦੀ ਚੁੱਪ ਪੂਰੇ ਘਰ 'ਤੇ ਭਾਰ ਬਣ ਕੇ ਡਿੱਗ ਰਹੀ ਸੀ। ਮੁੰਡੇ ਦੀ ਅਣਜਾਣ ਖੁਸ਼ੀ। ਹਰਜੀਤ ਬਾਹਰ ਬੈਠਾ ਸੀ। ਦੋਸਤ ਹੱਸ ਰਹੇ ਸਨ। ਉਹ ਸਜਾਇਆ ਜਾ ਰਿਹਾ ਸੀ, ਸਿਹਰਾ ਬੰਨ੍ਹਿਆ ਜਾ ਰਿਹਾ ਸੀ। ਪਰ ਮਾਂ ਕਿੱਥੇ ਐ? ਉਸ ਨੇ ਹੱਸ ਕੇ ਪੁੱਛਿਆ। "ਅੰਦਰ ਕੰਮ 'ਚ ਲੱਗੀ ਏ," ਜਵਾਬ ਮਿਲਿਆ। ਉਸ ਨੇ ਸੋਚਿਆ, ਹਾਂ, ਮੇਰੀ ਮਾਂ, ਉਹ ਹਰ ਚੀਜ਼ ਆਪਣੇ ਹੱਥ ਨਾਲ ਕਰਦੀ ਏ। ਉਸ ਨੂੰ ਕੀ ਪਤਾ ਸੀ ਕਿ ਜਿਸ ਮਾਂ ਨੂੰ ਉਹ ਲੱਭ ਰਿਹਾ ਹੈ, ਉਹ ਹੁਣ ਸਿਰਫ਼ ਯਾਦ ਬਣ ਕੇ ਰਹਿ ਚੁੱਕੀ ਹੈ ਤੇ ਉਸ ਨੂੰ ਕਦੇ ਨਹੀਂ ਮਿਲਣੀ। ਢੋਲ ਵੱਜੇ, ਬਰਾਤ ਚੱਲੀ, ਲੋਕ ਨੱਚੇ। ਹਰਜੀਤ ਵੀ ਮੁਸਕਰਾ ਰਿਹਾ ਸੀ, ਪਰ ਘਰ ਦੇ ਕੁਝ ਲੋਕਾਂ ਦੀਆਂ ਅੱਖਾਂ ਲਾਲ ਸਨ। ਕਿਸੇ ਦੀ ਹਿੰਮਤ ਨਹੀਂ ਸੀ ਕਿ ਸੱਚ ਬੋਲਦੇ, ਕਿਉਂਕਿ ਕਈ ਵਾਰ ਸੱਚ ਬਹੁਤ ਭਾਰੀ ਹੁੰਦਾ ਏ। ਗੁਰਦੁਆਰੇ ਦੇ ਦਰਬਾਰ ਹਾਲ ਵਿੱਚ ਸ਼ਹਿਨਾਈਆਂ ਦੀ ਧੁਨ ਗੂੰਜਣ ਲੱਗੀ। ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਹਰਜੀਤ ਤੇ ਮਾਇਆ ਬੈਠੇ ਸਨ। ਰਾਗੀ ਸਿੰਘ ਲਾਵਾਂ ਦੀ ਤਿਆਰੀ ਕਰ ਰਹੇ ਸਨ। ਹਰਜੀਤ ਨੇ ਅਚਾਨਕ ਆਪਣੀ ਗਰਦਨ ਘੁਮਾ ਕੇ ਪਿੱਛੇ ਵੇਖਿਆ। ਉਸ ਦੀ ਨਜ਼ਰ ਮਾਂ ਨੂੰ ਲੱਭ ਰਹੀ ਸੀ। ਹਰ ਵਾਰੀ, ਹਰ ਖੁਸ਼ੀ ਦੇ ਮੌਕੇ 'ਤੇ ਮਾਂ ਉਸ ਦੀ ਪਿੱਠ ਪਿੱਛੇ ਖੜ੍ਹੀ ਹੁੰਦੀ ਸੀ। ਕਦੇ ਦੁਪੱਟਾ ਠੀਕ ਕਰਦੀ, ਕਦੇ ਸਿਹਰੇ ਨੂੰ ਛੂਹ ਕੇ ਅਸ਼ੀਰਵਾਦ ਦਿੰਦੀ। ਪਰ ਅੱਜ ਉਹ ਕਿੱਥੇ ਸੀ, ਉਸ ਨੂੰ ਨਹੀਂ ਸੀ ਪਤਾ। ਉਸ ਦੇ ਦਿਲ ਵਿੱਚ ਇੱਕ ਝਟਕਾ ਜਿਹਾ ਲੱਗਿਆ। ਉਸ ਨੇ ਹੌਲੀ ਜਿਹੀ ਤਾਇਆ ਨੂੰ ਕਿਹਾ, "ਮਾਂ ਨਹੀਂ ਆਈ ਹਾਲੇ ਤੱਕ?" ਤਾਏ ਨੇ ਅੱਖਾਂ ਨੀਵੀਆਂ ਕਰ ਲਈਆਂ, "ਪੁੱਤ, ਉਹ ਥੱਕ ਗਈ ਹੋਣੀ ਏ, ਆ ਜਾਵੇਗੀ।" ਉਹ ਝੂਠ ਉਸ ਦੇ ਗਲੇ ਵਿੱਚ ਅਟਕ ਗਿਆ, ਪਰ ਕਹਿ ਗਿਆ। ਲਾਵਾਂ ਸ਼ੁਰੂ ਹੋਈਆਂ। ਪਹਿਲੀ ਲਾਂਵ ਪੜ੍ਹੀ ਗਈ, ਲੋਕਾਂ ਨੇ ਮੱਥੇ ਟੇਕੇ। ਹਰਜੀਤ ਦੇ ਕੰਨਾਂ ਵਿੱਚ ਸ਼ਬਦ ਵੱਜ ਰਹੇ ਸਨ, ਪਰ ਦਿਲ ਕਿਤੇ ਹੋਰ ਸੀ। "ਮਾਂ, ਮੈਂ ਵਿਆਹ ਰਿਹਾ ਹਾਂ, ਤੂੰ ਵੇਖ ਨਹੀਂ ਰਹੀ?" ਦੂਜੀ ਲਾਂਵ। ਮਾਇਆ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਹ ਖੁਸ਼ੀ ਦੇ ਮੰਨੇ ਜਾ ਰਹੇ ਸਨ। ਉਸ ਨੂੰ ਨਹੀਂ ਪਤਾ ਸੀ ਕਿ ਜਿਸ ਘਰ ਵਿੱਚ ਉਹ ਜਾਣ ਵਾਲੀ ਹੈ, ਉੱਥੇ ਮਾਂ ਦੀ ਥਾਂ ਖਾਲੀ ਹੋ ਚੁੱਕੀ ਹੈ।
ਤੀਜੀ ਲਾਂਵ, ਚੌਥੀ ਲਾਂਵ। ਇਸ ਤਰ੍ਹਾਂ ਲਾਵਾਂ ਪੂਰੀਆਂ ਹੋ ਗਈਆਂ ਤੇ ਵਿਆਹ ਸੰਪੰਨ ਹੋ ਗਿਆ। ਲੋਕ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਹਿ ਰਹੇ ਸਨ, ਪਰ ਕੁਝ ਦਿਲ ਅੰਦਰ ਹੀ ਅੰਦਰ ਚੀਕ ਰਹੇ ਸਨ। ਸ਼ਾਮ ਨੂੰ ਡੋਲੀ ਚੜ੍ਹਨ ਦਾ ਸਮਾਂ ਆ ਗਿਆ। ਮਾਇਆ ਨੂੰ ਵਿਦਾ ਕਰਨ ਲਈ ਉਸ ਦੀ ਮਾਂ ਨੇ ਰੋ-ਰੋ ਕੇ ਗਲ ਲਗਾਇਆ, "ਖੁਸ਼ ਰਹੀਂ ਪੁੱਤਰਾ।" ਉੱਧਰ ਹਰਜੀਤ ਦਾ ਦਿਲ ਅੰਦਰੋਂ ਟੁੱਟ ਰਿਹਾ ਸੀ। ਉਸ ਨੇ ਫਿਰ ਪੁੱਛਿਆ, "ਮੇਰੀ ਮਾਂ?" ਇਸ ਵਾਰੀ ਕਿਸੇ ਕੋਲ ਜਵਾਬ ਨਹੀਂ ਸੀ। ਜਦੋਂ ਡੋਲੀ ਹਰਜੀਤ ਦੇ ਘਰ ਆਈ ਤਾਂ ਦਰਵਾਜ਼ੇ 'ਤੇ ਦੀਵਾ ਜਲ ਰਿਹਾ ਸੀ, ਪਰ ਜਿਸ ਮਾਂ ਨੂੰ ਨਵੀਂ ਨੂੰਹ ਨੂੰ ਮੱਥਾ ਲਗਾ ਕੇ ਅੰਦਰ ਲਿਆਉਣਾ ਸੀ, ਉਹ ਨਹੀਂ ਸੀ। ਰਜਨੀ ਨੇ ਕੰਬਦੇ ਹੱਥਾਂ ਨਾਲ ਥਾਲ ਫੜਿਆ। ਉਸ ਦੀਆਂ ਅੱਖਾਂ ਲਾਲ ਸਨ। ਮਾਇਆ ਨੇ ਹੌਲੀ ਜਿਹੀ ਪੁੱਛਿਆ, "ਭੈਣ ਜੀ, ਮਾਂ ਜੀ ਨਹੀਂ ਆਏ?" ਰਜਨੀ ਦੀ ਆਵਾਜ਼ ਟੁੱਟ ਗਈ, "ਉਹ ਅੰਦਰ ਨੇ।" ਇਹ ਵੀ ਇੱਕ ਅੱਧਾ ਝੂਠ ਸੀ। ਹਰਜੀਤ ਨੂੰ ਅੰਦਰ ਦਾਖ਼ਲ ਹੁੰਦਿਆਂ ਲੱਗਿਆ ਜਿਵੇਂ ਘਰ ਦੀਆਂ ਕੰਧਾਂ ਵੀ ਸੁੰਨੀਆਂ ਹੋ ਗਈਆਂ ਹੋਣ। ਰਾਤ ਦੀ ਖ਼ਾਮੋਸ਼ੀ। ਰਾਤ ਪੈ ਗਈ। ਮਹਿਮਾਨ ਹੌਲੀ-ਹੌਲੀ ਜਾਣ ਲੱਗ ਪਏ। ਢੋਲ ਚੁੱਪ ਹੋ ਗਏ। ਰੌਸ਼ਨੀਆਂ ਬੰਦ ਹੋਣ ਲੱਗੀਆਂ। ਘਰ ਵਿੱਚ ਅਜੀਬ ਜਿਹਾ ਸੁੰਨਾਪਣ ਸੀ। ਹਰਜੀਤ ਆਪਣੇ ਕਮਰੇ ਵਿੱਚ ਬੈਠਾ ਸੀ, ਪਰ ਮਨ ਬੇਚੈਨ ਸੀ। ਉਹ ਉੱਠ ਕੇ ਬਾਹਰ ਆ ਗਿਆ। ਤਾਇਆ ਸੁਖਦੇਵ ਸਿੰਘ, ਰਜਨੀ ਅਤੇ ਕੁਝ ਹੋਰ ਰਿਸ਼ਤੇਦਾਰ ਚੁੱਪਚਾਪ ਬੈਠੇ ਸਨ। ਤਾਏ ਨੇ ਡੂੰਘਾ ਸਾਹ ਲਿਆ, "ਹਰਜੀਤ ਪੁੱਤ, ਹੁਣ ਸਮਾਂ ਆ ਗਿਆ ਏ।" ਹਰਜੀਤ ਦਾ ਦਿਲ ਜ਼ੋਰ ਨਾਲ ਧੜਕਿਆ, "ਕਿਸ ਗੱਲ ਦਾ ਸਮਾਂ?" ਕਿਸੇ ਨੇ ਜਵਾਬ ਨਹੀਂ ਦਿੱਤਾ। ਤਾਇਆ ਉੱਠਿਆ ਅਤੇ ਉਸ ਕਮਰੇ ਵੱਲ ਚੱਲ ਪਿਆ ਜਿਸ ਦਾ ਦਰਵਾਜ਼ਾ ਸਾਰਾ ਦਿਨ ਬੰਦ ਸੀ। "ਆ ਮੇਰੇ ਨਾਲ," ਉਸ ਨੇ ਕਿਹਾ। ਹਰਜੀਤ ਦੇ ਕਦਮ ਭਾਰੇ ਹੋ ਗਏ। ਦਰਵਾਜ਼ਾ ਖੁੱਲ੍ਹਿਆ। ਕਮਰੇ ਵਿੱਚ ਦੀਵਾ ਜਲ ਰਿਹਾ ਸੀ। ਫ਼ਰਸ਼ 'ਤੇ ਚਿੱਟੀ ਚਾਦਰ ਵਿਛੀ ਹੋਈ ਸੀ। ਉਸ ਚਾਦਰ ਹੇਠਾਂ ਹਰਪ੍ਰੀਤ ਕੌਰ। ਹਰਜੀਤ ਦੀ ਦੁਨੀਆ ਉੱਥੇ ਹੀ ਖ਼ਤਮ ਹੋ ਗਈ। "ਮਾਂ!" ਉਸ ਦੀ ਆਵਾਜ਼ ਨਹੀਂ ਨਿਕਲੀ। ਉਹ ਘੁੱਟਨਿਆਂ 'ਤੇ ਡਿੱਗ ਪਿਆ। ਉਸ ਨੇ ਚਾਦਰ ਹਟਾਈ। ਉਹੀ ਚਿਹਰਾ ਸ਼ਾਂਤ, ਚੁੱਪ, ਸਦਾ ਲਈ। "ਮੈਨੂੰ ਕਿਉਂ ਨਹੀਂ ਦੱਸਿਆ?" ਉਹ ਚੀਖ ਪਿਆ। "ਮੈਂ ਵਿਆਹ ਕਰਦਾ ਰਿਹਾ। ਮੇਰੀ ਮਾਂ ਮਰ ਰਹੀ ਸੀ।" ਉਸ ਨੇ ਮਾਂ ਦੇ ਪੈਰ ਫੜ ਲਏ। "ਮਾਂ, ਮੈਂ ਤੈਨੂੰ ਵਿਦਾ ਵੀ ਨਹੀਂ ਕੀਤਾ। ਮੈਂ ਤੇਰੇ ਸਿਰ 'ਤੇ ਹੱਥ ਨਹੀਂ ਫੇਰਿਆ।" ਰਜਨੀ ਰੋ-ਰੋ ਕੇ ਬੋਲ ਰਹੀ ਸੀ। "ਭਰਾ, ਮਾਂ ਨੇ ਕਿਹਾ ਸੀ, ਮੇਰਾ ਪੁੱਤ ਮੁਸਕਰਾਉਂਦਾ ਰਹੇ।" ਹਰਜੀਤ ਨੇ ਮੱਥਾ ਮਾਂ ਦੀ ਛਾਤੀ ਨਾਲ ਲਾ ਲਿਆ। "ਮਾਂ, ਮੈਂ ਤੇਰੇ ਬਿਨਾਂ ਕਿਵੇਂ ਜੀਊਂਗਾ?"
ਉਹ ਘਰ ਜਿੱਥੇ ਹਾਲੇ ਵੀ ਫੁੱਲ ਲਟਕ ਰਹੇ ਸਨ, ਉੱਥੇ ਅਰਥੀ ਪਈ ਹੋਈ ਸੀ। ਪਿੰਡ ਦੇ ਲੋਕ ਚੁੱਪ ਸਨ। ਕਿਸੇ ਨੇ ਕਿਹਾ, "ਕਿਸਮਤ ਨੇ ਕਿੰਨਾ ਅਜੀਬ ਖੇਡ ਖੇਡੀ ਆ।" ਅਗਲੀ ਸਵੇਰ ਸੂਰਜ ਚੜ੍ਹਿਆ ਤਾਂ ਲੱਗਾ ਜਿਵੇਂ ਉਸ ਨੂੰ ਵੀ ਸਮਝ ਨਹੀਂ ਆ ਰਹੀ ਕਿ ਇਹ ਰੋਸ਼ਨੀ ਕਿਸ ਲਈ ਹੈ। ਘਰ ਦੇ ਆਂਗਣ ਵਿੱਚ ਹਾਲੇ ਵੀ ਫੁੱਲਾਂ ਦੀਆਂ ਪੰਖੜੀਆਂ ਪਈਆਂ ਸਨ, ਪਰ ਉਹ ਹੁਣ ਖੁਸ਼ੀ ਦੀ ਨਿਸ਼ਾਨੀ ਨਹੀਂ ਸੀ ਰਹੀਆਂ। ਉਹ ਹਰਜੀਤ ਦੀ ਛਾਤੀ 'ਤੇ ਰੱਖੇ ਪੱਥਰ ਵਰਗੀਆਂ ਲੱਗ ਰਹੀਆਂ ਸਨ। ਅਰਥੀ ਦੀ ਤਿਆਰੀ ਹੋ ਰਹੀ ਸੀ। ਮਾਂ, ਜਿਸ ਨੇ ਕੱਲ੍ਹ ਤੱਕ ਇਸੇ ਆਂਗਣ ਵਿੱਚ ਆਪਣੇ ਪੁੱਤ ਦੇ ਵਿਆਹ ਦੀਆਂ ਤਿਆਰੀਆਂ ਕੀਤੀਆਂ ਸਨ, ਅੱਜ ਸਫ਼ੇਦ ਚਾਦਰ ਹੇਠਾਂ ਚੁੱਪ ਪਈ ਸੀ। ਪਿੰਡਾਂ ਦੀਆਂ ਔਰਤਾਂ ਆਉਣ ਲੱਗ ਪਈਆਂ। ਕਿਸੇ ਨੇ ਹੌਲੀ ਜਿਹੀ ਕਿਹਾ, "ਹਾਏ ਰੱਬਾ, ਵਿਆਹ ਦੇ ਘਰੋਂ ਅਰਥੀ?" ਕਿਸੇ ਨੇ ਮਾਇਆ ਵੱਲ ਵੇਖਿਆ, ਲਾਲ ਜੋੜੇ ਵਿੱਚ, ਪਰ ਅੱਖਾਂ ਖਾਲੀ। ਇੱਕ ਬੁੱਢੀ ਔਰਤ ਨੇ ਫੁਸਫੁਸਾ ਕੇ ਕਿਹਾ, "ਨਵੀਂ ਨੂੰਹ ਨੂੰ ਭੁੰਜੇ ਬਿਠਾਉਣਾ ਪੈਂਦਾ ਏ ਸੋਗ 'ਚ।" ਪਰ ਰਜਨੀ ਚੀਕ ਉੱਠੀ। ਰਜਨੀ ਨੇ ਤੁਰੰਤ ਜਵਾਬ ਦਿੱਤਾ, "ਨਹੀਂ, ਇਹ ਕੁੜੀ ਅੱਜ ਭੁੰਜੇ ਨਹੀਂ ਬੈਠੇਗੀ।" ਸਭ ਨੇ ਹੈਰਾਨੀ ਨਾਲ ਵੇਖਿਆ। "ਪਰ ਰਸਮ ਤਾਂ—" "ਰਸਮਾਂ ਇਨਸਾਨਾਂ ਲਈ ਹੁੰਦੀਆਂ ਨੇ।" ਰਜਨੀ ਦੀ ਆਵਾਜ਼ ਕੰਬ ਰਹੀ ਸੀ। "ਇਨਸਾਨ ਰਸਮਾਂ ਲਈ ਨਹੀਂ।" ਮਾਇਆ ਚੁੱਪਚਾਪ ਖੜ੍ਹੀ ਸੀ। ਉਸ ਨੇ ਕੁਝ ਨਹੀਂ ਕਿਹਾ, ਪਰ ਉਸ ਦੇ ਹੱਥ ਵੀ ਕੰਬ ਰਹੇ ਸਨ ਤੇ ਉਹ ਰੋ ਰਹੀ ਸੀ। ਹਰਜੀਤ ਨੇ ਮਾਇਆ ਵੱਲ ਵੇਖਿਆ। ਉਸ ਨੂੰ ਅਚਾਨਕ ਸਮਝ ਆ ਗਈ। ਇਹ ਕੁੜੀ ਕੱਲ੍ਹ ਤੱਕ ਦੁਲਹਨ ਸੀ, ਅੱਜ ਵਿਧਵਾ ਵਰਗੀ ਜ਼ਿੰਦਗੀ ਉਸ 'ਤੇ ਥੋਪਣ ਦੀ ਤਿਆਰੀ ਹੋ ਰਹੀ ਹੈ। ਉਸ ਨੇ ਉੱਚੀ ਆਵਾਜ਼ ਵਿੱਚ ਕਿਹਾ, "ਮੇਰੀ ਮਾਂ ਗਈ ਏ, ਮੇਰੀ ਪਤਨੀ ਨਹੀਂ।" ਘਰ ਵਿੱਚ ਚੁੱਪ ਛਾ ਗਈ। "ਮਾਂ ਨੇ ਮੈਨੂੰ ਕਦੇ ਕਮਜ਼ੋਰ ਨਹੀਂ ਸੀ ਬਣਾਇਆ," ਹਰਜੀਤ ਬੋਲਦਾ ਰਿਹਾ। "ਮੈਂ ਉਸ ਦੀ ਨੂੰਹ ਨੂੰ ਵੀ ਕਮਜ਼ੋਰ ਨਹੀਂ ਬਣਨ ਦੇਵਾਂਗਾ।" ਮਾਇਆ ਦੀਆਂ ਅੱਖਾਂ ਭਰ ਆਈਆਂ। ਅਰਥੀ ਉੱਠੀ। ਹਰਜੀਤ ਨੇ ਆਪਣੀ ਮਾਂ ਨੂੰ ਮੋਢਾ ਦਿੱਤਾ। ਹਰ ਕਦਮ ਨਾਲ ਉਸ ਨੂੰ ਲੱਗ ਰਿਹਾ ਸੀ ਜਿਵੇਂ ਉਸ ਦੀ ਆਪਣੀ ਰੀੜ੍ਹ ਦੀ ਹੱਡੀ ਸੜ ਰਹੀ ਹੋਵੇ। ਸ਼ਮਸ਼ਾਨਘਾਟ 'ਤੇ ਅੱਗ ਲੱਗੀ। ਲਪਟਾਂ ਉੱਪਰ ਚੜ੍ਹੀਆਂ। ਹਰਜੀਤ ਨੇ ਮਨ ਹੀ ਮਨ ਕਿਹਾ, "ਮਾਂ, ਤੂੰ ਕਹਿੰਦੀ ਸੀ ਨਾ, ਪੁੱਤ ਸੁਖੀ ਰਹੇ। ਮੈਂ ਕੋਸ਼ਿਸ਼ ਕਰਾਂਗਾ ਸੁਖੀ ਰਹਿਣ ਦੀ।" ਜਦੋਂ ਉਹ ਘਰ ਵਾਪਸ ਆਏ, ਘਰ ਹੋਰ ਵੀ ਖਾਲੀ ਲੱਗ ਰਿਹਾ ਸੀ। ਮਾਇਆ ਨੇ ਆਪਣੇ ਲਾਲ ਚੂੜੇ ਵੱਲ ਵੇਖਿਆ। ਉਹਨਾਂ ਵਿੱਚ ਹੁਣ ਖਣਕ ਨਹੀਂ ਸੀ, ਪਰ ਉਹ ਟੁੱਟੇ ਵੀ ਨਹੀਂ ਸਨ। ਰਾਤ ਨੂੰ ਮਾਇਆ ਨੇ ਹੌਲੀ ਜਿਹੇ ਪੁੱਛਿਆ, "ਜੇ ਮੈਂ ਭੁੰਜੇ ਨਹੀਂ ਬੈਠੀ, ਲੋਕ ਕੀ ਕਹਿਣਗੇ?" ਹਰਜੀਤ ਨੇ ਉਸ ਦੇ ਕੋਲ ਬੈਠ ਕੇ ਕਿਹਾ, "ਲੋਕ ਤਾਂ ਕੱਲ੍ਹ ਵੀ ਹੱਸ ਰਹੇ ਸਨ ਜਦੋਂ ਮੇਰੀ ਮਾਂ ਮਰੀ ਪਈ ਸੀ। ਲੋਕਾਂ ਦੀ ਆਵਾਜ਼ ਤੋਂ ਵੱਡੀ ਆਪਣੀ ਜ਼ਿੰਦਗੀ ਹੁੰਦੀ ਹੈ।" ਮਾਇਆ ਰੋ ਪਈ। "ਮੈਨੂੰ ਡਰ ਲੱਗਦਾ ਏ," ਹਰਜੀਤ ਨੇ ਕਿਹਾ।
ਮੈਨੂੰ ਵੀ, ਪਰ ਡਰ ਨਾਲ ਵੀ ਜਿਊਣਾ ਪੈਂਦਾ ਏ।" ਸੁੱਖ ਦੀ ਛੋਟੀ ਜਿਹੀ ਸ਼ੁਰੂਆਤ। ਕੁਝ ਦਿਨਾਂ ਬਾਅਦ ਮਾਇਆ ਨੇ ਰਸੋਈ ਵਿੱਚ ਚੁੱਲ੍ਹਾ ਜਲਾਇਆ। ਉਹੀ ਚੁੱਲ੍ਹਾ ਜਿੱਥੇ ਮਾਂ ਕਦੇ ਖੜ੍ਹੀ ਹੁੰਦੀ ਸੀ। ਮਾਇਆ ਨੇ ਹੌਲੀ ਜਿਹੀ ਕਿਹਾ, "ਮਾਂ ਜੀ, ਮੈਂ ਕੋਸ਼ਿਸ਼ ਕਰਾਂਗੀ ਤੁਹਾਡੀ ਜਗ੍ਹਾ ਲੈਣ ਦੀ ਨਹੀਂ, ਪਰ ਘਰ ਸਾਂਭਣ ਦੀ।" ਹਵਾ ਹੌਲੀ ਜਿਹੀ ਹਿੱਲੀ। ਹਰਜੀਤ ਨੂੰ ਲੱਗਿਆ ਜਿਵੇਂ ਮਾਂ ਦੀ ਮੌਜੂਦਗੀ ਹਾਲੇ ਵੀ ਉੱਥੇ ਹੈ। ਦਿੱਖ ਵਿੱਚ ਨਹੀਂ, ਪਰ ਦੁਆਵਾਂ ਵਿੱਚ। ਉਸ ਨੇ ਸਮਝ ਲਿਆ, ਸੁੱਖ ਹਮੇਸ਼ਾ ਹੱਸ ਕੇ ਨਹੀਂ ਆਉਂਦਾ। ਕਈ ਵਾਰ ਉਹ ਹੰਝੂਆਂ ਨੂੰ ਵੀ ਪੂੰਝ ਕੇ, ਡਰ ਨੂੰ ਫੜ ਕੇ ਅਤੇ ਸਮਾਜ ਨੂੰ ਨਾਂਹ ਕਹਿ ਕੇ ਆਉਂਦਾ ਹੈ। ਮਾਂ ਚਲੀ ਗਈ ਸੀ, ਪਰ ਉਸ ਦੀ ਸਿੱਖਿਆ ਰਹਿ ਗਈ ਸੀ ਅਤੇ ਉਹ ਸਿੱਖਿਆ ਨਾਲ ਸੀ। ਧੰਨਵਾਦ ਜੀ।